ਦੋ ਚਾਰ ਦਿਨ ਬਣੇ ਆ, ਉਸ ਤੋਂ ਬਾਅਦ ਫਿਰ ਇਹਨਾਂ ਨੇ ਕਰ ਸਰ ਨਵੀਂ ਜਿਹੜੀ ਗੱਡੀ ਹੈ ਜੀ, ਕਮਰਸ਼ੀਅਲ ਗੱਡੀ, ਉਹਦਾ ਬਣਨਾ ਹੀ ਬੰਦ ਕਰ ਦਿੱਤਾ। ਬਹੱਤਰ ਸੌ ਰੁਪਏ ਦੀ ਮੰਗ ਹੋ ਰਹੀ ਹੈ ਜੀ। ਕਿੱਥੇ ਦਾ ਇਨਸਾਫ ਹੈ ਜੀ ਇਹ?
ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਫੋਟੋਆਂ ਕਰ ਲਈ।
ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਰਾਈਵਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਟੂਲ ਟੈਕਸ ਬੰਦ ਕਰੋ, ਬੰਦ ਕਰੋ, ਬੰਦ ਕਰੋ। ਟੂਲ ਟੈਕਸ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰੱਦ ਕਰੋ, ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਡਰਾਈਵਰ ਏਕਤਾ ਜਿੰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ। ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਅਮਿਤ ਸ਼ਾਹ।
Punjab Jila News ਦੇਖ ਰਹੇ ਦਰਸ਼ਕ, ਅੱਜ ਫਿਲੌਰ ਲਾਡੋਵਾਲ ਟੋਲ ਪਲਾਜ਼ਾ ਤੇ ਔਰ ਜਿਹੜੇ ਟਰੱਕ ਡਰਾਈਵਰ ਆ, ਉਹਨਾਂ ਵੱਲੋਂ ਧਰਨਾ ਦਿੱਤਾ ਦਿੱਤਾ ਗਿਆ ਹੈ। ਆਪਾਂ ਉਹਨਾਂ ਨਾਲ, ਡਰਾਈਵਰਾਂ ਨਾਲ ਗੱਲ ਕਰਨਾ ਕੀ ਕੀ ਇਹਨਾਂ ਦੀਆਂ ਮੰਗਾਂ, ਜਿਹੜਾ ਕਾਲਾ ਕਾਲਾ ਕਾਨੂੰਨ ਹੈ ਉਹਨਾਂ ਨੂੰ ਲੈ ਕੇ ਆਪਾਂ ਉਹਨਾਂ ਨਾਲ ਗੱਲ ਕਰਨਾ। ਭਾਜੀ, ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਆ?
ਮੈਂ ਮਨਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਲੁਧਿਆਣੇ ਤੋਂ ਜੀ ਮੈਂ।
ਠੀਕ ਹੈ।
ਜਿਹੜੇ ਕਿ ਅੱਜ ਜੀ ਮੰਗਾਂ ਲੈ ਕੇ ਆਏ ਆ ਜਿਹੜੇ ਡਰਾਈਵਰ ਵੀਰਾਂ ਵਾਸਤੇ, ਸਭ ਨਾਲੋਂ ਜ਼ਿਆਦਾ ਵੱਡੀ ਜਿਹੜੀ ਸੱਤ ਲੱਖ ਦੀ ਪਾਤੀ, ਸੱਤ ਲੱਖ ਰੁਪਏ ਸਰਕਾਰ ਮੰਗਦੀ ਪਈ ਆ ਡਰਾਈਵਰ ਤੋਂ, ਜਿਹੜਾ ਕਿ ਇੱਕ ਤਿੰਨ ਸੌ ਰੁਪਏ ਦਿਹਾੜੀ ਕਮਾ ਰਿਹਾ, ਦਸ ਹਜ਼ਾਰ ਰੁਪਏ ਮਹੀਨੇ ਦਾ ਕਮਾ ਰਿਹਾ ਜੀ, ਉਹ ਸੱਤ ਲੱਖ ਰੁਪਏ ਕਿੱਥੋਂ ਦੇ ਦੂਗਾ?
ਹੂੰ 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 ਹੂੰ
ਸਰਕਾਰਾਂ ਵਿਹਲੀ ਬੈਠੀ ਸੋਚੀ ਜਾਂਦੀ ਵੀ ਡਰਾਈਵਰਾਂ ਕੋਲ ਇੰਨਾ ਹੀ ਪੈਸਾ ਕਿਤੇ।
ਹੂੰ
ਡਰਾਈਵਰ ਦਾ ਮਸਾ ਤਾਂ ਘਰ ਮਸਾ ਚਲਾਉਂਦਾ। ਅੱਛਾ ਜੀ, ਘਰ ਮਸਾ ਚਲਾਉਂਦਾ, ਨਾਲ ਹੀ ਮਹੀਨੇ ਤਿੰਨਾਂ ਮਹੀਨਿਆਂ ਬਾਅਦ ਟੈਕਸ, ਪਾਸਿੰਗ, ਇੰਸ਼ੋਰੈਂਸ, ਠੀਕ ਹੈ ਜੀ, ਸਾਰੇ ਆ ਜਾਂਦੇ ਆ।
ਠੀਕ ਹੈ।
ਠੀਕ ਹੈ ਜੀ। ਇਹ ਹੁਣ ਸਰਕਾਰਾਂ ਵਿਹਲੀਆਂ ਬੈਠੀਆਂ, ਕੋਈ ਨਵੀਂ ਤੋਂ ਨਵੀਂ ਸਕੀਮ ਘੜੀ ਜਾਂਦੀ। ਪਹਿਲਾਂ ਲਾਤਾ ਸੀ ਲੋਕਡਾਊਨ, ਪਹਿਲਾਂ ਲੋਕ ਮਾਰਤੇ, ਉਸ ਤੋਂ ਬਾਅਦ ਨੋਟਬੰਦੀ ਕਰਤੀ, ਹੁਣ ਇਹਦੇ ਬਾਅਦ ਫਿਰ ਦੋ ਹਜ਼ਾਰ ਦੀ ਨੋਟਬੰਦੀ ਕਰਤੀ ਤੇ ਹੁਣ ਇਹਨਾਂ ਨੇ ਜਾ ਕੇ ਕਾਲੇ ਕਾਨੂੰਨ ਕਰਤੇ।
ਹੂੰ ਇਹ ਤੁਹਾਡੀ ਨਾਲ ਗੱਲਬਾਤ ਨਹੀਂ ਸੁਣੀ ਜਾਂਦੀ, ਕੀ ਗੱਲ ਆ ਜਾਂਦਾ?
ਦੇਖੋ ਜੀ, ਗੱਲਬਾਤ ਨਹੀਂ ਸੁਣੀ ਜਾਂਦੀ ਜੀ, ਅਸੀਂ ਫਿਰ ਪੂਰੇ ਪੰਜਾਬ ਦੇ ਵਿੱਚ ਮੀਟਿੰਗ ਕਰਕੇ ਆਪਦੀ ਪੂਰੇ ਪੰਜਾਬ ਦੇ ਲੈਵਲ ਦੇ ਉੱਤੇ ਜੀ ਧਰਨਾ ਲਾਵਾਂਗੇ, ਰੋਡ ਪ੍ਰਦਰਸ਼ਨ ਕਰਾਂਗੇ। ਦੇਖੋ ਜੀ, ਅਸੀਂ ਸਾਨੂੰ ਜੇ ਕੱਪੜੇ ਲਾਹੁਣੇ ਪੈ ਗਏ, ਅਸੀਂ ਕੱਪੜੇ ਲਾਹ ਕੇ ਵੀ ਰੋਡਾਂ ਤੇ ਖੜਾਂਗੇ।
ਜਿਹੜਾ ਇੱਕ ਪਾਸ ਦੀ ਵੀ ਰੌਲਾ ਚੱਲ ਰਿਹਾ, ਪਾਸ ਦੀ ਵੀ ਪ੍ਰੋਬਲਮ ਹੈ।
ਇਹ ਨਾ ਜੀ ਲੋਕਲ ਬੰਦਿਆਂ ਦਾ ਕੋਈ ਪਾਸ ਆ ਜੀ, ਉਹ ਵੀ ਅਹ, ਜਿਹੜਾ ਕੋਈ ਪਾਸ ਇਹਨਾਂ ਨੇ ਵਧਾਏ ਆ, ਠੀਕ ਆ ਜੀ, ਉਹ ਬਹੁਤ ਜ਼ਿਆਦਾ ਗਲਤ ਕੰਮ ਸਰਕਾਰ ਕਰਦੀ ਆ, ਕਿਉਂਕਿ ਦੇਖੋ ਹੁਣ ਤਿੰਨ ਸੌ ਰੁਪਏ ਜੀ ਟੂਲ ਦਾ, ਸਾਡੀ ਗੱਡੀ ਨੂੰ ਤਿੰਨ ਸੌ ਰੁਪਏ ਟੂਲ ਲੱਗਦਾ, ਤਿੰਨ ਸੌ ਪੱਚੀ ਰੁਪਏ ਟੂਲ ਲੱਗਦੇ ਆ।
ਹੂੰ ਹੂੰ ਜੀ ਜੀ।
ਜੇ ਵਪਾਰੀ ਨੂੰ ਕਹਿੰਦੇ ਆ ਜੀ ਤਿੰਨ ਸੌ ਰੁਪਏ ਪੱਚੀ ਲੱਗਦੇ ਆ ਟੂਲ ਦੇ, ਉਹ ਕਹਿੰਦਾ ਜੀ ਮੈਂ ਕਿਰਾਇਆ ਕਿੱਥੋਂ ਦੇਵਾਂ?
ਠੀਕ ਹੈ।
ਉਹ ਕਹਿੰਦਾ ਬਾਈ ਜੀ ਮੇਰਾ ਵਜਨ ਪੂਰਾ ਪਾ ਕੇ ਲਿਆਓ।
ਠੀਕ ਹੈ।
ਹੁਣ ਜੇ ਵਜਨ ਪਾਉਂਦੇ ਆ, ਪੁਲਿਸ ਤੰਗ ਕਰਦੀ ਆ।
ਹੂੰ ਤੇ ਹੁਣ ਪ੍ਰਸ਼ਾਸਨ ਨਾਲ ਇਹਨਾਂ ਨਾਲ ਗੱਲਬਾਤ ਹੋਈ ਟੋਲ ਪਲਾਜ਼ੇ ਵਾਲਿਆਂ ਨਾਲ?
ਅਸੀਂ ਹਜੇ ਗੱਲਬਾਤ ਕੋਈ ਨਹੀਂ ਜੀ, ਪ੍ਰਸ਼ਾਸਨ ਕਹਿ ਰਹੇ ਵੀ ਆ ਰਹੇ ਆ, ਹਜੇ ਕੋਈ ਆਇਆ ਕੋਈ ਨਹੀਂ ਗਾ।
ਹੂੰ
ਠੀਕ ਆ ਜੀ, ਆ ਮੁਲਾਜ਼ਮ ਤੁਹਾਡੇ ਸਾਹਮਣੇ ਡੰਡੇ ਵਾਲੇ ਜ਼ਰੂਰ ਆ ਗਏ ਆ ਡਰਾਈਵਰ ਦੇ, ਕਿਉਂਕਿ ਧੱਕੇ ਚਾਹੀਦੇ ਡਰਾਈਵਰ ਨੇ ਧੱਕੇ ਚਾਹੀਦੇ ਸਾਰੇ ਹੀ ਕਰਦੇ ਆ।
ਹੂੰ ਜੀ ਜੀ
ਤਾਂ ਮੋਦੀ ਸਰਕਾਰ ਬੈਠੀ, ਪ੍ਰਸ਼ਾਸਨ ਵੀ ਧੱਕੇ ਜੇ ਕਰਦੀ ਆ। ਆ ਤੁਸੀਂ ਕੈਮਰਾ ਮਾਰ ਕੇ ਦੇਖ ਲਓ, ਡੰਡੇ ਵਾਲੇ ਆਏ ਬੈਠੇ ਆ, ਕਿਉਂਕਿ ਡਰਾਈਵਰ ਹੀ ਮਰਨਾ।
ਠੀਕ ਹੈ ਜੀ।
ਕਿਉਂ ਇਹ ਆਪ ਡਰਾਈਵਰ ਨਹੀਂ ਹੈ?
ਹੂੰ
ਇਹਨਾਂ ਦੇ ਭਾਈ ਦਾ ਭਰਾ, ਕੋਈ ਪਿਓ, ਕੋਈ ਚਾਚਾ ਤਾਇਆ ਨਾਲ ਡਰਾਈਵਰ ਨਹੀਂ ਗਏ?
ਹੂੰ ਹੂੰ
ਇਹਨਾਂ ਨੂੰ ਸੱਤ ਲੱਖ ਇਹਨਾਂ ਨੂੰ ਵੀ ਜੁਰਮਾਨਾ ਵਾ, ਇਹਨਾਂ ਨੂੰ ਜੁਰਮਾਨਾ ਨਹੀਂ ਕਿਤੇ ਜੁਰਮਾਨਾ ਤੋੜ ਇਹਨਾਂ ਨੂੰ ਆ।
ਹੂੰ ਹੂੰ ਠੀਕ
ਹਰ ਕਹਿੰਦਾ ਵਾ ਵੀ ਡਰਾਈਵਰ ਦਸ ਹਜ਼ਾਰ ਕਮਾਉਂਦਾ, ਉਹ ਵਿਚਾਰਾ ਰਗੜਿਆ ਜਾਣਾ ਵਾ। ਜਿਹੜਾ ਤਗੜਾ ਬੰਦਾ ਉਹ ਬਾਈ ਜੀ ਲੱਖ ਰੁਪਇਆ ਪੰਜਾਹ ਹਜ਼ਾਰ ਦੇ ਕੇ ਆਪਦਾ ਪਾਸੇ ਹੋ ਕੇ ਨਿਕਲ ਜੂਗਾ।
ਠੀਕ ਹੈ। ਇਹ ਤੁਸੀਂ ਦੇਖਿਆ ਟਰੱਕ ਡਰਾਈਵਰਾਂ ਨੇ ਆਪਣੀ ਜਿਹੜੀ ਮੁਸ਼ਕਲ ਦੱਸੀ ਆ, ਜਿਹੜੀ ਟੋਲ ਪਲਾਜ਼ਾ ਤੇ ਲੋਕਾਂ ਨੇ, ਕਿਸਾਨਾਂ ਨੇ ਸਾਰਿਆਂ ਰਲ ਕੇ ਧਰਨਾ ਲਾਇਆ। ਦੇਖਿਆ ਇਹਨਾਂ ਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ।
ਇਹਨਾਂ ਦਾ ਨੰਬਰ ਨੰਬਰ ਵੀ ਨਹੀਂ ਮੇਰਾ ਬਾਅਦ ਦੇ ਜਿਹੜਾ।
ਫਿਲੌਰ ਤੋਂ ਰਾਜਕੁਮਾਰ ਨੰਗਲ, Punjab Jila.
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਕਾਰਨ ਕੀ ਹੋਇਆ?
ਇਹ ਕਾਰਨ ਅਹ, ਸਾਡੇ ਵੱਖ-ਵੱਖ ਦੋ ਕਾਰਨ ਸੀਗੇ ਜੀ, ਜਿਵੇਂ ਕਿ ਮੋਦੀ ਸਰਕਾਰ ਕਾਲਾ ਕਾਨੂੰਨ ਲੈ ਕੇ ਆਈ ਆ ਹਿੱਟ ਐਂਡ ਰਨ ਵਾਲਾ, ਦਸ ਸਾਲ ਦੀ ਕੈਦ, ਸੱਤ ਲੱਖ ਰੁਪਈਆ ਜੁਰਮਾਨਾ, ਉਸ ਜਿਹੜਾ ਡਰਾਈਵਰ ਨਹੀਂ ਦੇ ਸਕਦਾ, ਕਿਉਂਕਿ ਦਸ ਬਾਰਾਂ ਹਜ਼ਾਰ ਰੁਪਈਆ ਸੈਲਰੀ ਆ, ਡਰਾਈਵਰ ਵਿਚਾਰਾ ਘਰ ਚਲਾਊਗਾ ਕਿ ਇਹ ਸਜ਼ਾ ਭੁਗਤੂ ਕਿ ਜੁਰਮਾਨੇ ਭਰੂਗਾ ਜੀ?
ਟੈਕਸ ਪਾਸ ਦਾ
ਤੁਸੀਂ ਇਸ ਸੰਬੰਧੀ ਪ੍ਰਸ਼ਾਸਨ ਨਾਲ ਪਹਿਲਾਂ ਤੁਹਾਡੀ ਡਿਸਕਸ ਹੋਈ ਸੀਗੀ, ਤੁਸੀਂ ਐਜੀਟੇਸ਼ਨ ਵੀ ਕੀਤਾ ਸੀ, ਪ- ਪੈਟਰੋਲ ਤੱਕ ਮੁੱਕ ਗਿਆ ਸੀ ਪੰਪਾਂ ਤੇ, ਉਸ ਤੋਂ ਉਦੋਂ ਤੋਂ ਸਮਝੌਤਾ ਹੋ ਗਿਆ ਸੀ। ਉਸ ਤੋਂ ਬਾਅਦ ਫਿਰ ਕਿਉਂ ਇਦਾਂ ਤੁਹਾਨੂੰ ਕਰਨਾ ਪਿਆ?
ਲੋਲੀਪੌਪ ਦਿੱਤਾ ਗਿਆ ਜੀ ਉਸ ਟਾਈਮ ਵੀ।
ਤੇ ਹੁਣ ਤੁਹਾਡਾ ਕੀ ਏਜੰਡਾ ਕੀ ਹੈ ਤੁਹਾਡਾ?
ਹਜੇ ਸਾਡਾ ਮੇਨ ਏਜੰਡਾ ਜੀ, ਸਾਨੂੰ ਇੱਕ ਤਾਂ ਟੋਲ ਦੀ ਬੜੀ ਪ੍ਰੋਬਲਮ ਆ ਰਹੀ ਆ, ਸਾਡੀਆਂ ਕਮਰਸ਼ੀਅਲ ਗੱਡੀਆਂ ਦੇ ਇਹਨਾਂ ਨੇ ਪਾਸ ਅ, ਬਣਨੇ ਬੰਦ ਕਰ ਦਿੱਤੇ ਨੇ। ਉਸ ਵਿਸ਼ੇ ਤੇ ਅੱਜ ਅਸੀਂ ਇਕੱਠੇ ਹੋਏ ਆ ਜੀ।
ਤੇ ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੇ ਫਿਰ ਤੁਹਾਡਾ
ਰੋਡ ਪ੍ਰਦਰਸ਼ਨ ਹੈ ਜੀ।
ਇਹ ਰੋਡ ਪ੍ਰਦਰਸ਼ਨ ਹੈ ਜੀ, ਇਹ ਤਾਂ ਚੱਲਦੇ ਹੀ ਰਹਿਣੇ ਨੇ। ਅੱਜ ਗੱਡੀਆਂ ਸਾਈਡ ਤੇ ਖੜੀਆਂ ਨੇ, ਕੱਲ ਨੂੰ ਇਹਦੇ ਟੋਲ ਦੇ ਮੂਹਰੇ ਖੜੀਆਂ ਕਰਾਂਗੇ ਜੀ।
ਇਹ ਕੱਲ ਰੋਡ ਤੇ ਕੱਲ ਰੋਡ ਦੇ ਵਿਚਾਲੇ ਹੋਣੀ ਆ। ਹੈਲੋ।
ਮੇਰਾ ਨਾਮ ਦਪਿੰਦਰ ਆ ਜੀ ਤੇ ਪਾਸ ਦਾ ਇਸ਼ੂ ਚੱਲ ਰਿਹਾ ਸੀ, ਜਿਹੜੀ ਉਹਨਾਂ ਦੀ ਗੱਲ ਕਰਵਾ ਕੇ ਹਾਈਵੇ ਅਥਾਰਟੀਜ਼ ਨੂੰ ਉਹਨਾਂ ਦਾ ਮੈਸੇਜ ਦੇ ਦਿੱਤਾ ਹੈ। ਹਾਈਵੇ ਅਥਾਰਟੀਜ਼ ਨੇ ਮੰਗਲਵਾਰ ਦਾ ਮੀਟਿੰਗ ਦਾ ਟਾਈਮ ਲਿਆ, ਉਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ ਸਭ ਨੂੰ ਪਤਾ ਲੱਗ ਜਾਣਾ ਜੀ।
ਇਹਨਾਂ ਨੂੰ ਹੋ ਗਿਆ, ਇਹਨਾਂ ਨੇ ਖ- ਚ- ਚ- ਚੁਕਾ ਲਿਆ ਜਿਹੜਾ ਖੜੇ ਸੀਗੇ ਚਲ ਗਏ।
ਹਾਂਜੀ ਹਾਂਜੀ, ਹੋ ਗਿਆ, ਸੈਟੀਸਫਾਈ ਹੋ ਕੇ ਗਏ ਆ। ਉਹਨਾਂ ਨੂੰ ਪਤਾ ਕਿ ਅੱਗੇ ਜੋ ਵੀ ਕਰਨਾ ਅਥਾਰਟੀਜ਼ ਨੇ ਕਰਨਾ ਹੈ, ਇਸ ਲਈ ਉਹ ਸਾਰੇ ਸਮਝਦਾਰ ਲੋਕ, ਉਹਨਾਂ ਨੂੰ ਪਤਾ ਹੈ ਤੇ ਉਹਨਾਂ ਨੇ ਮੰਗਲਵਾਰ ਦੀ ਮੀਟਿੰਗ ਦਾ ਟਾਈਮ ਮੰਨ ਲਿਆ ਜੀ।
ਹਾਂਜੀ।